ਤਸਵੀਰਾਂ ਬਟਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਬਟਾਲਾ ਦੇ ਵਿੱਚ ਇੱਕ ਨੌਜਵਾਨ, ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ, ਕਿ ਬਾਰਾਂ ਸਾਲ ਪਹਿਲਾਂ ਉਸਦੇ ਪਰਿਵਾਰ ਨੇ ਸੱਤ ਲੱਖ ਦਾ ਕਰਜ਼ਾ ਚੁੱਕ ਕੇ ਇਟਲੀ ਭੇਜਿਆ ਸੀ, ਜਿੱਥੇ ਕਿ ਉੱਥੇ ਮਸ਼ੀਨ ਦੇ ਵਿੱਚ ਦੱਬਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਤਾਂ ਹੁਣ ਪਰਿਵਾਰ ਦੇ ਵੱਲੋਂ ਅ, ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਅ, ਪੁੱਤ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪੰਜਾਬ ਲਿਆਂਦੀ ਜਾ ਸਕੇ, ਤਾਂ ਜੋ ਉਹ ਆਪਣੇ ਪੁੱਤ ਦਾ ਜਿਹੜਾ ਅੰਤਿਮ ਸੰਸਕਾਰ ਕਰ ਸਕਣ। ਤਾਂ ਪਰਿਵਾਰ ਵਾਲਿਆਂ ਨੇ ਕਿਹਾ ਕਿ ਸਾਨੂੰ ਕੀ ਪਤਾ ਸੀ ਕਿ ਸਾਡਾ ਪੁੱਤ ਜਿਹੜਾ ਹੈ ਉਹ ਇਸ ਤਰੀਕੇ ਦੇ ਨਾਲ ਵਾਪਸ ਆਵੇਗਾ। ਤਾਂ ਪਰਿਵਾਰ ਦੀਆਂ ਅੱਖਾਂ ਨਮ ਨੇ। ਇੱਕ ਬਜ਼ੁਰਗ ਪਿਤਾ ਜਿਹੜਾ ਉਸ ਦਾ ਅ, ਆਪਣੇ ਪੁੱਤਰ ਦੇ ਅੰਤਿਮ ਦਰਸ- ਅ, ਦਰਸ਼ਨਾਂ ਨੂੰ ਤਰਸ ਰਿਹਾ। ਤਾਂ ਉੱਥੇ ਹੀ ਪਿਤਾ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਪੁੱਤ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਪੰਜਾਬ ਲਿਆਂਦੀ ਜਾ ਸਕੇ, ਤਾਂ ਜੋ ਅਸੀਂ ਉਸ ਦਾ ਅ, ਅੰਤਿਮ ਰਸਮਾਂ ਜਿਹੜੀਆਂ ਨੇ ਅ, ਅੰਤਿਮ ਰਸਮਾਂ ਕਰਕੇ ਉਸ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾ ਸਕੇ।
ਇੱਥੋਂ ਦਸ ਬਾਰਾਂ ਸਾਲ ਹੋ ਗਿਆ ਸੀ। ਇਹ ਆਪਣੇ ਦੀਵਾਲੀ 'ਤੇ ਪਹਿਲਾਂ, ਦੀਵਾਲੀ ਤੋਂ ਬਾਅਦ ਆਇਆ ਵਾ ਅਤੇ ਆਹ ਤਿੰਨ ਚਾਰ ਮਹੀਨੇ ਰਿਹਾ ਅਤੇ ਨਵੰਬਰ 'ਚ ਆਇਆ ਸੀ
ਹੂੰ ਹੂੰ
ਅਤੇ ਸਤਾਰਾਂ ਤਰੀਕ ਨੂੰ ਚਲੇ ਗਿਆ ਇਹ ਮਾਰਚ, ਪਿਛਲੇ ਮਹੀਨੇ ਮਾਰਚ 'ਚ, ਅਤੇ ਪਤਾ ਲੱਗਾ ਅੱਠ ਤਰੀਕ ਨੂੰ ਵੀ ਇਹ ਆਹ ਕੰਮ ਹੋ ਗਿਆ। ਹਾਦਸੇ ਬਾਰੇ ਉੱਥੇ ਕਾਕਾ ਆਪਣਾ ਹੈਗਾ, ਉਹਨੇ ਫੋਨ ਕੀਤਾ ਵੀ ਇਹ ਮਸ਼ੀਨ ਟਰੈਕਟਰ ਦੇ ਮਗਰ ਲੱਗੀ, ਉਹ ਇਹ ਸਾਫ਼ ਕਰਨ ਡਿਆ ਸੀ, ਕੰਮ ਹੋ ਗਿਆ ਸੀ, ਸਾਫ਼ ਸਾਫ਼ ਕਰਨ ਡਿਆ ਸੀ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਆਲਿਆ ਨਹੀਂ ਗਾ, ਵੇਖਿਆ ਨਹੀਂ, ਉਹਨੇ ਬਟਨ ਨੱਪ ਤਾ ਆਣ ਕੇ ਅਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ, ਉਹਦੀ ਉੱਥੇ ਹੀ ਡੈਥ ਹੋ ਗਈ।
ਕਿੰਨੇ ਸਾਲ ਪਹਿਲਾਂ ਗਏ ਸੀ ਤੇ ਕਿਵੇਂ ਭੇਜਿਆ?
ਦਸ ਬਾਰਾਂ ਸਾਲ ਹੋ ਗਏ ਉਦੋਂ ਗਿਆ ਸੀ।
ਹੂੰ ਹੂੰ
ਹਾਂਜੀ।
ਉਹ ਕਰਜ਼ਾ ਕੁਰਜ਼ਾ ਚੁੱਕਿਆ ਹੋਣਾ ਫਿਰ?
ਹਾਂਜੀ, ਕਰਜ਼ਾ ਚੁੱਕ ਕੇ ਭੇਜੇ।
ਹੂੰ। ਤੁਹਾਡੇ
ਹੋਰ ਇੰਨੇ ਪੈਸੇ ਕਬੀਲਦਾਰੀ 'ਚ ਕਿੱਥੇ ਹੁੰਦੇ ਆ?
ਹੂੰ ਹੂੰ।
ਹਾਂ, ਛੇ ਸਾਢੇ ਕੁ ਛੇ ਸੱਤ ਲੱਖ ਰੁਪਈਆ ਲੱਗਾ ਮੇਰਾ ਉਦੋਂ।
ਤੁਹਾਡਾ ਸਹਾਰਾ ਉਹ
ਉਹਨਾਂ ਦੀ ਬਾਡੀ ਵਾਪਸ ਆਵੇ, ਚਲੋ ਉਹਨਾਂ ਦੀ ਮੈਂ ਆਪਣੇ ਡੈੱਡ ਬੋਡੀ ਵਾਪਸ ਆਵੇ ਅਤੇ ਚਲੋ ਦ- ਦਰਸ਼ਨ ਬਰਸ਼ਨ ਆਖਰੀ ਹੋ ਜਾਣ ਅਤੇ ਨਾਲੇ ਕੋਈ ਰਸਮਾਂ ਜਿਹੜੀਆਂ ਕੋਈ ਦੁਨੀਆਂਦਾਰੀ ਦੀਆਂ ਹੁੰਦੀਆਂ ਉਹ ਵੀ ਕਰਕੇ ਪੂਰੀ।
ਵੇਖੋ ਜੀ, ਇਹ ਜਿਹੜੀ ਘਟਨਾ ਵਾਪਰੀ ਹੈ ਇਹ ਨਾ ਸਹਿਣਯੋਗ ਹੈ। ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ ਸੱਤ ਸਾਲ ਪਹਿਲਾਂ ਇਟ ਬਾਰਾਂ ਸਾਲ ਪਹਿਲਾਂ ਇਟਲੀ ਗਿਆ ਸੀ। ਇਹਨਾਂ ਨੇ ਬਜ਼ੁਰਗਾਂ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ, ਬਹੁਤ ਵਧੀਆ ਸੈੱਟ ਹੋਇਆ, ਕੋਈ ਸ਼ੱਕ ਨਹੀਂ, ਮੁੰਡਾ ਬਹੁਤ ਨੇਕ ਸੀ। ਸੱਤ ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ। ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ, ਇਹਨਾਂ ਨੂੰ ਸਹਿਯੋਗ ਸੀ। ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਸੱਤ ਸਾਲ ਬਾਅਦ ਜਿਹੜਾ ਦੋ ਸਾਲ ਵਾਰੀ ਦੋ ਵਾਰੀ ਉਹ ਇੱਥੇ ਚੱਕਰ ਮਾਰਿਆ ਉਹਨੇ। ਤੀਜੀ ਵਾਰੀ ਜਦੋਂ ਉਹ ਆਇਆ, ਨਵੰਬਰ ਦੇ ਵਿੱਚ ਆਇਆ, ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ। ਅੱਠ ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ, ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ, ਤਾਂ ਕਿ ਇਹ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਸਕਣ।
ਇਹਨਾਂ ਦਾ ਉਹੀ ਸਹਾਰਾ ਸੀ।
ਉਹੀ ਸਹਾਰਾ ਸੀ। ਬਾਕੀ ਇਹਨਾਂ ਦੇ ਤਿੰਨ ਬੱਚੇ ਹੈਗੇ ਨੇ, ਉਹ ਆਪਣੀ ਆਪਣੀ ਫੈਮਿਲੀ ਸੈੱਟ ਨੇ। ਉਹੀ ਇਹਨਾਂ ਨੂੰ ਖਰਚਾ ਭੇਜਦਾ ਸੀ, ਉਹੀ ਇਹਨਾਂ ਦੀ ਸਾਂਭ ਪੂਛ ਕਰਦਾ ਸੀ।
ਮੇਰੇ ਬੱਚਿਆਂ ਵਰਗਾ ਹੀ। ਛੋਟੇ ਸੀ ਜਦੋਂ ਮੈਂ ਇਸ ਘਰ 'ਚ ਆਈ ਸੀ, ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ 'ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਨ ਕਰਕੇ ਉਹਦੀ ਡੈਥ ਹੋ ਗਈ ਹੈ। ਅਸੀਂ ਉੱਦਣ ਦੇ ਬਸ ਇਹੀ ਇੰਤਜ਼ਾਰ ਕਰਦੇ ਪਏ ਹਾਂ, ਕਦੀ ਸਾਨੂੰ ਫੋਨ ਆਉਂਦਾ ਤੁਹਾਨੂੰ ਦਸ ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ, ਕਦੀ ਕਹਿ ਦਿੰਦੇ ਹੋਰ ਪੰਜ ਦਿਨ ਲੱਗਣਗੇ, ਤਾਂ ਹਾਲੇ ਇੱਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਆ। ਅਸੀਂ ਤਾਂ ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਤਾਂ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ। ਸਾਡੀ ਹੱਥ ਜੋੜ ਕੇ ਬਸ ਇਹੀ ਬੇਨਤੀ ਹੈ, ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ। ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਅਸੀਂ ਹੱਥ ਜੋੜ ਕੇ ਦੇਖੋ ਭੇਜੋ।